ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ, ਇਹ ਆਪਣਾ ਫੋਨ ਨੰਬਰ ਹੈ ਜੀ। ਅੱਜ ਆਪਾਂ ਬਾਈ ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਗਾਂ, ਤੇ ਬਾਈ ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਭਾਈ ਭਗਤਾ ਜੀ।
ਠੀਕ ਹੋ ਜੀ, ਤੇ ਜ਼ਿਲ੍ਹਾ ਬਾਈ ਆਪਾਂ ਨੂੰ ਕਿਹੜਾ ਪੈਂਦਾ ਜੀ?
ਬਠਿੰਡਾ ਜੀ।
ਠੀਕ ਹੋ ਜੀ, ਤੇ ਕੀ ਡਿਟੇਲ ਆ ਜੀ ਗਾਂ ਦੀ?
ਇਹ ਦੂਜਾ ਸੂਆ ਜੀ।
ਹਾਂਜੀ।
ਮਤਲਬ ਪੰਜ ਸੱਤ ਦਿਨ ਦੀ ਕੱਚੀ ਹੈ।
ਹਜੇ ਸੱਤਾਂ ਦਿਨਾਂ ਦੀ ਕੱਚੀ ਹੈ ਜੀ।
ਹਾਂਜੀ।
ਤੇ ਪਹਿਲੇ ਸੂਏ ਪਤਾ ਜੀ ਕਿੰਨਾ ਦੁੱਧ ਕੱਢਿਆ ਇਹਨੇ ਜੀ?
ਇਹਨੇ ਚੌਦਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਪਹਿਲੇ ਸੂਏ ਇਹਨੇ ਬਾਈ ਚੌਦਾਂ ਕਿਲੋ ਦੁੱਧ ਦਿੱਤਾ।
ਹਾਂਜੀ।
ਤੇ ਤੁਹਾਨੂੰ ਮੈਂ ਹਵਾਨਾ ਵੀ ਵਿਖਾਉਣਾ ਬਾਈ, ਮਾੜੀ ਤੋਰ ਕੇ ਦਿਖਾ ਦਿਓ ਜੀ।
ਹਾਂ ਤੋਰ।
ਤੁਸੀਂ ਹਵਾਨਾ ਵੇਖੋ ਬਾਈ, ਬਹੁਤ ਸੋਹਣੀ ਵਹਿੜ ਆ ਬਾਈ, ਕਾਲੇ ਰੰਗ ਦੀ ਹੈ ਜਮਾ, ਥਣਾਂ ਦੀ ਵੀ ਚੰਗੀ ਆ, ਹਵਾਨਾ ਵੀ ਬਹੁਤ ਸੋਹਣਾ ਬਾਈ। ਆ ਜਾਓ ਜੀ। ਦੇਖ ਸਕਦੇ ਹੋ ਬਾਈ, ਸੁਨੱਖੀ ਵਹਿੜ ਆ ਬਾਈ, ਚੰਗੀ ਹਾਈਟ ਆ, ਹਜੇ ਸੱਤ ਦਿਨਾਂ ਦੀ ਕੱਚੀ ਆ।
ਦੇਖੋ, ਬਹੁਤ ਠੰਡੀ ਹੈ।
ਸੀਲ ਆ ਬਾਈ, ਬਹੁਤ ਠੰਡੀ ਆ। ਥਣ ਵੇਖੋ, ਬਹੁਤ ਸੋਹਣੇ ਥਣ ਆ। ਕੀ ਮੰਗ ਕਰਦੇ ਜੀ ਆਪਾਂ?
ਇਹ ਲੈਣ ਦੇਣੇ ਦਾ ਆਪਾਂ ਬਿਆਲੀ ਹਜ਼ਾਰ ਦੀ ਦੇ ਦੇਣੀ।
ਬਿਆਲੀ ਹਜ਼ਾਰ ਦੀ ਲੈਣ ਦੇਣਾ ਬਾਈ ਜੀ, ਬਿਆਲੀ ਹਜ਼ਾਰ ਦੀ ਬਾਈ ਨੇ ਛੱਡਣੀ ਆ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਚੁਰਾਨਵੇਂ ਛੇ ਤੇਤੀ ਬੱਤੀ ਪੰਜ ਛਿਆਲੀ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਤੇਤੀ ਬੱਤੀ ਪੰਜ ਛਿਆਲੀ।
ਇਹੋ ਜਿਹੀਆਂ ਵੀਡੀਓ ਬਾਈ ਦੇਖਣ ਲਈ ਆਪਣਾ Brar Cattle Farm ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰੋ। ਬਹੁਤ ਸੋਹਣੀ ਵੈੜ ਆ ਵੀਰੇ। Thank you ਬਾਈ ਜੀ।